ਬੰਦੇ ਨੇ ਤਿੰਨ ਵਾਰੀ ਆਪਣੀ ਘਰਵਾਲੀ ਦਾ ਵਿਆਹ ਕਰ ਦਿੱਤਾ। ਲੋਕਾਂ ਸਾਹਮਣੇ ਕਹਿੰਦਾ ਸੀਗਾ ਕਿ ਇਹ ਮੇਰੀ ਵੱਡੀ ਭੈਣ ਆ, ਤੇ ਪੰਜ ਵਾਰ ਬੰਦੇ ਨੇ ਆਪਦੀ ਸੱਕੀ ਭੈਣ ਦਾ ਵਿਆਹ ਕੀਤਾ। ਭੈਣ ਦੇ ਪਹਿਲੇ ਵਿਆਹ ਦੇ ਵਿੱਚੋਂ ਜਿਹੜੀ ਬੱਚੀ ਪੈਦਾ ਹੁੰਦੀ ਆ, ਫਿਰ ਵੱਡੀ ਹੋ ਕੇ ਉਹ ਬੱਚੀ ਕੀ ਬਣੀ ਤੇ ਉਹਨੇ ਫਿਰ ਕੀ ਕੁਝ ਕੀਤਾ, ਇਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਥੋੜ੍ਹੀ ਜਿਹੀ ਗੁੰਝਲਦਾਰ ਆ, ਪਰ ਇੱਕ ਵਾਰੀ ਤੁਹਾਡੀ ਰੂਹ ਨੂੰ ਪੱਕਾ ਝੰਜੋੜ ਦੇਵੇਗੀ ਤੇ ਤੁਹਾਡੀਆਂ ਅੱਖਾਂ ਚੋਂ ਹੰਝੂ ਵੀ ਇੱਕ ਵਾਰੀ ਜ਼ਰੂਰ ਵਹਿਣਗੇ ਕਿ ਇੱਕ ਫੱਕਰ ਇਨਸਾਨ ਦੇ ਨਾਲ ਕਿੰਨਾ ਕੁਝ ਹੋ ਗਿਆ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੀ ਕਹਾਣੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਕਹਾਣੀ ਫਾਜ਼ਿਲਕਾ ਦੇ ਕਿਸੇ ਨੇੜਲੇ ਪਿੰਡ ਦੀ ਹੈ। ਫਾਜ਼ਿਲਕਾ ਦੇ ਨੇੜੇ ਇੱਕ ਪਿੰਡ ਪੈਂਦਾ, ਜਿੱਥੋਂ ਦਾ ਰਹਿਣ ਵਾਲਾ ਹੁੰਦਾ ਰਮੇਸ਼ ਕੁਮਾਰ। ਜਿਹੜਾ ਰਮੇਸ਼ ਕੁਮਾਰ ਸੀਗਾ, ਰਮੇਸ਼ ਕੁਮਾਰ ਦੇ ਆਪਦੇ ਕੋਲ ਵੀ 2.5-3 ਕਿੱਲੇ ਜ਼ਮੀਨ ਹੈਗੀ ਸੀਗੀ ਤੇ ਜਿਹੜਾ ਰਮੇਸ਼ ਕੁਮਾਰ ਦਾ ਪਿਓ ਸੀਗਾ, ਉਹ ਸ਼ਰਾਬ ਦੀ ਬਲੈਕ ਬਲੂ ਕਰਦਾ ਸੀਗਾ। ਘਰ ਦੀ ਸ਼ਰਾਬ ਕੱਢ ਕੇ 2 ਨੰਬਰ ਦੇ ਵਿੱਚ ਵੇਚਦਾ ਹੁੰਦਾ ਸੀਗਾ। ਘਰ ਦੇ ਵਿੱਚ ਰਮੇਸ਼ ਕੁਮਾਰ ਦੀ ਮਾਂ, ਰਮੇਸ਼ ਕੁਮਾਰ ਦਾ ਪਿਓ, ਰਮੇਸ਼ ਕੁਮਾਰ ਆਪ ਤੇ ਇੱਕ ਉਹਦੀ ਵੱਡੀ ਭੈਣ ਸੀਗੀ। ਚਲੋ ਜੀ, ਜਦੋਂ ਰਮੇਸ਼ ਕੁਮਾਰ ਦੀ ਭੈਣ ਦਾ ਵਿਆਹ ਹੁੰਦਾ, ਜਿੱਥੇ ਵਿਆਹ ਹੁੰਦਾ ਉਸ ਮੁੰਡੇ ਕੋਲੇ ਲਗਭਗ 4 ਕਿੱਲੇ ਜ਼ਮੀਨ ਸੀਗੀ, ਜਿੱਥੇ ਰਮੇਸ਼ ਕੁਮਾਰ ਦੀ ਭੈਣ ਦਾ ਵਿਆਹ ਹੋ ਜਾਂਦਾ। ਭੈਣ ਦੇ ਘਰੇ ਸਾਲ ਕੁ ਬਾਅਦ ਇੱਕ ਬੇਟੀ ਜਨਮ ਲੈਂਦੀ ਆ। ਜਦੋਂ ਰਮੇਸ਼ ਕੁਮਾਰ ਦੀ ਭੈਣ ਦੇ ਘਰੇ ਬੇਟੀ ਜਨਮ ਲੈਂਦੀ ਆ ਤੇ ਉਸ ਤੋਂ ਥੋੜ੍ਹੇ ਕੁ ਮਹੀਨਿਆਂ ਬਾਅਦ ਰਮੇਸ਼ ਕੁਮਾਰ ਦਾ ਆਪਦਾ ਵਿਆਹ ਹੋ ਜਾਂਦਾ। ਚਲੋ ਜੀ, ਜਿਹੜਾ ਰਮੇਸ਼ ਕੁਮਾਰ ਕਾ ਪ੍ਰਾਹੁਣਾ ਸੀਗਾ, ਉਹ ਕੀ ਕਰਦਾ ਵੀ ਜਦੋਂ ਉਹਦੀ ਬੇਟੀ ਸਾਲ 1.5 ਸਾਲ ਦੀ ਹੋ ਜਾਂਦੀ ਆ, ਉਸ ਤੋਂ ਬਾਅਦ ਉਹ ਬੰਦਾ ਦੁਬਈ ਚਲਾ ਜਾਂਦਾ। ਦੁਬਈ ਜਾ ਕੇ ਵਿਚਾਰਾ ਲੇਬਰ ਦਾ ਕੰਮ ਕਰਨ ਲੱਗ ਜਾਂਦਾ। ਹੁਣ ਰਮੇਸ਼ ਕੁਮਾਰ ਦੀ ਭੈਣ ਦੇ ਘਰੇ ਕੌਣ-ਕੌਣ ਸੀਗਾ? ਰਮੇਸ਼ ਕੁਮਾਰ ਦੀ ਭੈਣ, ਇੱਕ ਰਮੇਸ਼ ਕੁਮਾਰ ਦੀ ਭਾਣਜੀ ਛੋਟੀ ਜਿਹੀ ਤੇ ਰਮੇਸ਼ ਕੁਮਾਰ ਦੀ ਭੈਣ ਦੇ ਸੱਸ ਸਹੁਰਾ ਤੇ ਪ੍ਰਾਹੁਣਾ ਜਿਹੜਾ ਸੀ ਉਹ ਦੁਬਈ ਸੀਗਾ। ਹੁਣ ਉਹ ਉਧਰੋਂ ਕਮਾਈ ਕਰ ਕਰਕੇ ਆਪਦੀ ਘਰਵਾਲੀ ਨੂੰ ਭੇਜਦਾ ਸੀਗਾ ਤੇ ਰਮੇਸ਼ ਕੁਮਾਰ ਨੇ ਸੋਚਿਆ ਵੀ ਸਾਡਾ ਪ੍ਰਾਹੁਣਾ ਹੁਣ ਦੁਬਈ ਰਹਿੰਦਾ, ਵੀ ਕਿਉਂ ਨਾ ਮੈਂ ਮਿੱਠਾ ਹੋ ਕੇ ਇਹਨਾਂ ਨੂੰ ਖਾਵਾਂ। ਤਾਂ ਰਮੇਸ਼ ਕੁਮਾਰ ਨੇ ਆਪਦੀ ਭੈਣ ਦੇ ਘਰੇ ਬਹੁਤ ਜ਼ਿਆਦਾ ਆਉਣਾ ਜਾਣਾ ਸ਼ੁਰੂ ਕੀਤਾ, ਉਹਦੇ ਨਾਲ ਮਿੱਠਾ ਹੋਣਾ ਸ਼ੁਰੂ ਕੀਤਾ। ਤੇ ਜਿਹੜੀ ਭੈਣ ਸੀ ਉਹ ਵੀ ਬਾਹਲਾ ਪੇਕਿਆਂ ਦਾ ਸੋਚਦੀ ਸੀ, ਆਪਦੇ ਘਰ ਬਾਰੇ ਬਹੁਤ ਘੱਟ ਸੋਚਦੀ ਸੀਗੀ। ਚਲੋ ਜੀ, ਪ੍ਰਾਹੁਣੇ ਨੇ ਜੋ ਵਿਚਾਰੇ ਨੇ ਦੁਬਈ ਤੋਂ ਕਮਾ ਕੇ ਭੇਜਿਆ ਕਰਨਾ, ਉਹ ਭੈਣ ਨੇ ਰਮੇਸ਼ ਕੁਮਾਰ ਨੂੰ ਦੇ ਦਿਆ ਕਰਨਾ, ਥੋੜ੍ਹਾ ਬਾਹਲਾ ਖਰਚਾ ਆਪ ਰੱਖ ਲਿਆ ਕਰਨਾ। ਕਹਿਣ ਦਾ ਮਤਲਬ ਕਿ ਪ੍ਰਾਹੁਣੇ ਦੀ ਕਮਾਈ ਦੇ ਨਾਲ ਦੋ ਘਰ ਚੱਲਣ ਲੱਗ ਗਏ, ਰਮੇਸ਼ ਕੁਮਾਰ ਦਾ ਤੇ ਇੱਕ ਭੈਣ ਦਾ। ਭੈਣ ਦਾ ਘਰ ਤਾਂ ਚੱਲਣਾ ਹੀ ਚੱਲਣਾ ਸੀ, ਕਿਉਂਕਿ ਉਹ ਵਿਚਾਰਾ ਆਪ ਦੁਬਈ ਬੈਠਾ ਸੀਗਾ। ਚਲੋ ਜੀ, ਭੈਣ ਦੇ ਸੱਸ ਸਹੁਰੇ ਨੇ ਰੌਲਾ ਪਾਇਆ, ਦੁਬਈ ਬੈਠੇ ਆਪਦੇ ਪੁੱਤ ਨੂੰ ਫੋਨ ਕਰਕੇ ਕਿਹਾ ਵੀ ਪੁੱਤ, ਇੱਥੇ ਆਹ ਕੁਛ ਚੱਲਦਾ, ਵੀ ਤੇਰੀ ਘਰ ਵਾਲੀ ਆਪਦੇ ਪੇਕਿਆਂ ਨੂੰ ਸਾਰਾ ਕੁਛ ਖਵਾਈ ਜਾਂਦੀ ਆ, ਮਾੜਾ ਮੋਟਾ ਸਿਆਣਾ ਬਣ, ਇਹਨੂੰ ਪੈਸੇ ਨਾ ਪਾ। ਜਦੋਂ ਹੁਣ ਦੁਬਈ ਬੈਠੇ ਨੇ ਆਪਦੀ ਘਰ ਵਾਲੀ ਨੂੰ ਪੁੱਛਿਆ ਤਾਂ ਰਮੇਸ਼ ਕੁਮਾਰ ਦੀ ਭੈਣ ਵੀ ਰਮੇਸ਼ ਕੁਮਾਰ ਤਰ੍ਹਾਂ ਤੇਜ਼ ਤਰਾਰ ਸੀ। ਇਹਨੇ ਝੂਠੀਆਂ ਸਹੁੰਆਂ ਖਾਣੀਆਂ ਸ਼ੁਰੂ ਕਰਤੀਆਂ, ਆਪਦੀ ਧੀ ਦੀਆਂ ਝੂਠੀਆਂ ਸਹੁੰਆਂ ਖਾ ਗਈ, ਆਪਦੇ ਘਰ ਵਾਲੀ ਦੀਆਂ ਝੂਠੀਆਂ ਸਹੁੰਆਂ ਖਾ ਗਈ ਦੁਬਈ ਬੈਠੇ ਦੀ, ਮੈਂ ਇਹੋ ਜਿਹਾ ਕੁਛ ਨਹੀਂ ਕਰਦੀ, ਤੇਰੀ ਮਾਂ ਮੇਰੇ ਤੇ ਉਂਝ ਹੀ ਬਾਹਲਾ ਲੱਗਦੀ ਆ, ਤਾਂ ਤੈਨੂੰ ਵਹਿਮਾਂ 'ਚ ਪਾਉਂਦੀ ਆ। ਚਲੋ ਜੀ, ਉਹ ਵਿਚਾਰਾ ਦੁਬਈ ਬੈਠਾ ਆਪਦੀ ਘਰ ਵਾਲੀ ਪਿੱਛੇ ਲੱਗ ਗਿਆ, ਉਹਨੇ ਮਾਂ ਪਿਓ ਦੀ ਇੱਕ ਨਾ ਮੰਨੀ। ਥੋੜ੍ਹਾ ਜਿਹਾ ਸਮਾਂ ਹੋਰ ਗੁਜ਼ਰਦਾ ਤਾਂ ਜਿਹੜੇ ਰਮੇਸ਼ ਦੀ ਭੈਣ ਦੇ ਸੱਸ ਸਹੁਰਾ ਹੁੰਦੇ, ਜਿਹੜਾ ਰੌਲਾ ਪਾਉਂਦੇ ਸੀ, ਉਹ ਦੋਨੇ ਜਣੇ ਗੁਜ਼ਰ ਜਾਂਦੇ ਆ।
8-9 ਮਹੀਨੇ ਦੀ ਵਿੱਥ ਤੇ। ਹੁਣ ਰਮੇਸ਼ ਕੁਮਾਰ ਦੀ ਭੈਣ ਦੇ ਘਰੇ ਕੌਣ-ਕੌਣ ਰਹਿ ਗਿਆ? ਰਮੇਸ਼ ਕੁਮਾਰ ਦੀ ਭੈਣ ਰਹਿ ਗਈ ਤੇ ਇੱਕ ਉਹਦੀ ਭਾਣਜੀ ਰਹਿ ਗਈ। ਚਲੋ ਜੀ, ਰਮੇਸ਼ ਕੁਮਾਰ ਨੇ ਕੀਤਾ, ਆਪਦੇ ਮਾਂ ਪਿਓ ਨੂੰ ਉੱਥੇ ਸ਼ਿਫਟ ਕਰਤਾ ਆਪਦੀ ਭੈਣ ਦੇ ਘਰੇ। ਚਲੋ ਜੀ, ਮਾਂ ਪਿਓ ਰਮੇਸ਼ ਕੁਮਾਰ ਦਾ ਉੱਥੇ ਰਹਿਣ ਲੱਗ ਗਿਆ, ਆਪਦੇ ਪ੍ਰਾਹੁਣੇ ਨਾਲ ਬਹੁਤ ਮਿੱਠਾ ਹੋ ਕੇ ਰਿਹਾ ਕਰੇ। ਤੇ ਇਸੇ ਤਰ੍ਹਾਂ 6 ਸਾਲ ਦਾ ਸਮਾਂ ਗੁਜ਼ਰ ਜਾਂਦਾ। ਜਦੋਂ ਭਾਣਜੀ 6 ਸਾਲਾਂ ਦੀ ਹੁੰਦੀ ਆ, ਵਿੱਚੋਂ ਵਿੱਚੋਂ ਪ੍ਰਾਹੁਣਾ ਆਉਂਦਾ ਵੀ ਹੁੰਦਾ ਸੀ ਦੁਬਈ ਤੋਂ, ਕਦੇ ਘਰੇ 15 ਦਿਨ ਰਹਿ ਗਿਆ, ਕਦੇ 10 ਦਿਨ ਰਹਿ ਗਿਆ। ਹੁਣ ਬਾਹਰੋਂ ਜਦੋਂ ਬੰਦਾ ਆਉਂਦਾ, ਉਹਨੂੰ ਏਡੀ ਛੇਤੀ ਘਰ ਦਾ ਨਹੀਂ ਪਤਾ ਲੱਗਦਾ ਵੀ ਸਾਡੇ ਘਰੇ ਕੀ ਕੁਝ ਚੱਲ ਰਿਹਾ। ਉਹਦੇ ਨਾਲ ਬੜੇ ਮਿੱਠੇ ਹੋ ਕੇ ਰਹਿੰਦੇ ਸੀਗੇ, ਬੜੇ ਇੱਜ਼ਤ ਉਹਦੀ ਕਰਦੇ ਸੀਗੇ। ਜਦੋਂ 6 ਸਾਲ ਗੁਜ਼ਰ ਜਾਂਦੇ ਆ, ਹੁਣ ਜਿਹੜੀ 6 ਸਾਲਾਂ ਦੀ ਰਮੇਸ਼ ਕੁਮਾਰ ਦੀ ਭਾਣਜੀ ਸੀਗੀ, ਉਹਦਾ ਆਪਦੇ ਪਿਓ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। ਜਦੋਂ ਵੀ ਉਹਨੇ ਦੁਬਈ ਤੋਂ ਆਇਆ ਕਰਨਾ, ਆਪਦੀ ਧੀ ਲਈ ਕੁਛ ਨਾ ਕੁਛ ਲਿਆਇਆ ਕਰਨਾ, ਆਪਦੀ ਧੀ ਨਾਲ ਬਹਿ ਕੇ ਰੋਟੀ ਪਾਣੀ ਖਾਇਆ ਕਰਨੀ, ਕਿਉਂਕਿ ਪਿਓ ਨੂੰ ਆਪਦੀ ਧੀ ਨਾਲ ਬੜਾ ਲਗਾਵ ਹੁੰਦਾ। 6 ਸਾਲਾਂ ਬਾਅਦ ਰਮੇਸ਼ ਕੁਮਾਰ ਨੇ ਆਪਦੇ ਪ੍ਰਾਹੁਣੇ ਨਾਲ ਰੌਲਾ ਪਾ ਲਿਆ। ਚਲੋ ਜੀ, ਕੇਸ ਲਾਤਾ, ਤਲਾਕਾਂ ਤੱਕ ਗੱਲਾਂ ਪਹੁੰਚ ਗਈਆਂ। ਫੇਰ ਉਹਨਾਂ ਨੇ ਜ਼ਮੀਨ ਦੇ ਅੱਧ ਦਾ ਕੇਸ ਲਾਤਾ, ਪੁਲਿਸ ਨਾਲ ਰਲ ਕੇ ਸਾਰਾ ਕੁਝ ਕਰ ਲਿਆ। ਮੁੱਕਦੀ ਗੱਲ ਕੀ, ਰਮੇਸ਼ ਕੁਮਾਰ ਨੇ ਆਪਦੇ ਪ੍ਰਾਹੁਣੇ ਤੋਂ 2 ਕਿੱਲੇ ਜ਼ਮੀਨ ਲੈ ਲਈ, ਕਿਉਂਕਿ 4 ਕਿੱਲੇ ਆਉਂਦੀ ਸੀ, 2 ਕਿੱਲੇ ਹਿੱਸੇ ਦੀ ਲੈ ਲਈ ਆਪਦੀ ਭੈਣ ਦੀ, ਕਿਉਂਕਿ ਰਮੇਸ਼ ਕੁਮਾਰ ਦੀ 6 ਸਾਲਾਂ ਦੀ ਭਾਣਜੀ ਵੀ ਸੀਗੀ। ਤਲਾਕ ਹੋ ਜਾਂਦਾ, ਸਾਲ ਰੌਲਾ ਰੱਪਾ ਕੇਸ ਇਹਨਾਂ ਦਾ ਚੱਲਦਾ ਰਹਿੰਦਾ। ਉਸ ਤੋਂ ਬਾਅਦ ਤਲਾਕ ਹੁੰਦਾ, 2 ਕਿੱਲੇ ਉਹਦੀ ਜ਼ਮੀਨ ਲੈ ਆਉਂਦੇ ਆ। ਤਾਂ ਰਮੇਸ਼ ਕੁਮਾਰ ਕੀ ਕਰਦਾ ਵੀ 2 ਕਿੱਲੇ ਉਹ ਜ਼ਮੀਨ ਵੇਚ ਕੇ ਪੈਸੇ ਆਪਦੇ ਅੰਡਰ ਕਰ ਲੈਂਦਾ। ਉਸ ਤੋਂ ਥੋੜੇ ਸਮੇਂ ਬਾਅਦ ਰਮੇਸ਼ ਕੁਮਾਰ ਦੀ ਮਾਂ ਦੀ ਮੌਤ ਹੁੰਦੀ ਆ, ਫਿਰ ਪਿਓ ਦੀ ਮੌਤ ਵੀ ਥੋੜੇ ਸਮੇਂ ਬਾਅਦ ਹੋ ਜਾਂਦੀ ਹੈ। ਹੁਣ ਰਮੇਸ਼ ਕੁਮਾਰ ਦੇ ਘਰੇ ਕੌਣ-ਕੌਣ ਰਹਿ ਗਏ? ਰਮੇਸ਼ ਕੁਮਾਰ ਦੀ ਭੈਣ, ਇੱਕ ਉਹਦੀ ਭਾਣਜੀ 6-7 ਸਾਲਾਂ ਦੀ, ਇੱਕ ਉਹਦਾ ਪੁੱਤ ਤੇ ਇੱਕ ਉਹਦੀ ਘਰ ਵਾਲੀ। ਪ੍ਰਾਹੁਣੇ ਨੇ ਬਹੁਤ ਤਰਲੇ ਕੱਢੇ ਵੀ 2 ਕਿੱਲੇ ਮੇਰੇ ਤੋਂ ਜ਼ਮੀਨ ਤੁਸੀਂ ਲੈ ਜਾਓ, ਪਰ ਮੇਰੀ ਧੀ ਮੈਨੂੰ ਦੇ ਦਿਓ, ਮੈਂ ਇਹਨੂੰ ਦੁਬਈ ਲੈ ਆਉਂਗਾ ਜਾਂ ਮੈਂ ਦੁਬਈ ਛੱਡ ਕੇ ਆ ਜਾਊਂਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੇਰੀ ਧੀ ਮੈਨੂੰ ਦੇ ਦਿਓ। ਉਹਨੇ ਬਹੁਤ ਤਰਲੇ ਕੱਢੇ, ਬੜਾ ਰੋਇਆ ਪਿੱਟਿਆ, ਬੜੀਆਂ ਪੰਚਾਇਤਾਂ ਵੀ ਹੋਈਆਂ, ਪਰ ਇਹ ਬੰਦਿਆਂ ਨੇ ਉਸ ਬੰਦੇ ਨੂੰ ਉਹਦੀ 6 ਸਾਲਾਂ ਦੀ ਧੀ ਨਹੀਂ ਦਿੱਤੀ। ਚਲੋ ਜੀ, ਉਹ ਵਿਚਾਰਾ ਫਿਰ ਦੁਬਈ ਚਲਾ ਗਿਆ, ਉੱਥੇ ਰਹਿਣ ਲੱਗ ਗਿਆ। ਕਹਿੰਦਾ ਹੁਣ ਮੇਰਾ ਪੰਜਾਬ 'ਚ ਹੈਗਾ ਵੀ ਕੀ ਹੈ, ਮਾਂ ਪਿਓ ਮੇਰਾ ਮਰ ਗਿਆ, ਘਰ ਵਾਲੀ ਮੇਰੀ ਚਲੀ ਗਈ, ਧੀ ਮੇਰੀ ਲੈ ਗਈ, ਹਨਾ। ਹੁਣ ਰਮੇਸ਼ ਕੁਮਾਰ ਨੇ ਕੀਤਾ, ਆਪਦੀ ਭੈਣ ਦਾ ਦੂਜਾ ਵਿਆਹ ਕਰਨ ਬਾਰੇ ਸੋਚ ਲਿਆ। ਰਮੇਸ਼ ਕੁਮਾਰ ਨੇ ਮੁੜ ਕੇ ਦੂਜੀ ਵਾਰੀ ਆਪਦੀ ਭੈਣ ਦਾ ਵਿਆਹ ਕਰਤਾ ਮਲੋਟ ਦੇ ਕਿਸੇ ਨੇੜਲੇ ਪਿੰਡ ਦੇ ਵਿੱਚ, ਤੇ ਜਿਹੜੀ ਭਾਣਜੀ ਸੀ 6-7 ਸਾਲਾਂ ਦੀ, ਉਹਨੂੰ ਰੱਖ ਲੈਂਦਾ ਇਹ ਆਪਦੇ ਕੋਲ, ਤੇ ਮੁੰਡੇ ਵਾਲਿਆਂ ਨੂੰ ਇਹ ਝੂਠ ਮਾਰ ਦਿੰਦਾ ਕਿ ਮੇਰੀ ਭੈਣ ਘਰੇ ਕੋਈ ਵੀ ਬੱਚਾ ਨਹੀਂ ਹੋਇਆ, ਸਾਡੇ ਪ੍ਰਾਹੁਣੇ ਦੀ ਮੌਤ ਹੋ ਗਈ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀਗਾ। ਚਲੋ ਜੀ, ਆਪਦੀ ਭੈਣ ਦਾ ਇਹ ਦੂਜਾ ਵਿਆਹ ਕਰ ਦਿੰਦਾ ਮਲੋਟ ਦੇ ਨੇੜੇ, ਆਪਦੀ ਭਾਣਜੀ ਨੂੰ ਕੋਲ ਰੱਖ ਲੈਂਦਾ, ਉਹਨੂੰ ਸਰਕਾਰੀ ਸਕੂਲ ਵਿੱਚ ਪੜ੍ਹਨ ਲਈ ਪਾ ਦਿੰਦਾ। ਹੁਣ ਰਮੇਸ਼ ਕੁਮਾਰ ਦੀ ਭੈਣ ਜਦੋਂ ਮਲੋਟ ਦੇ ਨੇੜਲੇ ਪਿੰਡ 'ਚ ਵਿਆਹੀ ਜਾਂਦੀ ਆ, ਉੱਥੇ ਉਹ 3 ਕੁ ਮਹੀਨਿਆਂ ਬਾਅਦ ਪ੍ਰੈਗਨੈਂਟ ਹੋ ਜਾਂਦੀ ਆ। ਜਦੋਂ ਰਮੇਸ਼ ਕੁਮਾਰ ਤੱਕ ਇਹ ਗੱਲ ਪਹੁੰਚਦੀ ਆ ਕਿ ਮੇਰੀ ਭੈਣ 'ਚ ਪ੍ਰੈਗਨੈਂਟ ਹੋ ਗਈ, ਫਿਰ ਰਮੇਸ਼ ਕੁਮਾਰ ਆਪਦੀ ਭੈਣ ਨੂੰ ਕਹਿੰਦਾ ਵੀ ਹੁਣ ਤੂੰ ਇੱਥੇ ਆਹ ਵਾਲੀ ਗੇਮ ਖੇਡ। ਹੁਣ ਉਹ ਗੇਮ ਕਿਹੜੀ ਸੀਗੀ? ਜਦੋਂ ਰਮੇਸ਼ ਕੁਮਾਰ ਦੀ ਭੈਣ ਪ੍ਰੈਗਨੈਂਟ ਹੁੰਦੀ ਆ, ਤਾਂ ਰਮੇਸ਼ ਕੁਮਾਰ ਦੀ ਭੈਣ ਆਪਦੇ ਘਰ ਵਾਲੇ ਨੂੰ ਕਹਿੰਦੀ ਆ, ਦੂਜੇ ਘਰ ਵਾਲੇ ਨੂੰ, ਕਿ ਮੈਂ ਬੱਚਾ ਚੈੱਕ ਕਰਾਉਣਾ।
ਮੈਂ ਨਹੀਂ ਚਾਹੁੰਦੀ ਕਿ ਮੇਰੇ ਘਰੇ ਕੁੜੀ ਹੋਵੇ, ਮੈਨੂੰ ਪੁੱਤ ਹੀ ਚਾਹੀਦਾ। ਚਲੋ ਜੀ, ਘਰ ਵਾਲੀ ਪਿੱਛੇ ਲੱਗ ਕੇ ਰਮੇਸ਼ ਕੁਮਾਰ ਕੇ ਦੂਜੇ ਪ੍ਰਾਹੁਣੇ ਨੇ ਚੈੱਕਅਪ ਕਰਾਇਆ, ਡਾਕਟਰਾਂ ਨੇ ਕੁੜੀ ਦੱਸੀ, ਇਹ ਕਹਿੰਦੇ ਵੀ ਅਸੀਂ ਤਾਂ ਅਬੋਰਸ਼ਨ ਕਰਾਉਣਾ। ਹੁਣ ਰਮੇਸ਼ ਕੁਮਾਰ ਦੀ ਭੈਣ ਨਾਲ ਸੱਸ ਜਾਂਦੀ ਆ, ਨਾਲ ਇਹਨਾਂ ਦਾ ਦੂਜਾ ਪ੍ਰਾਹੁਣਾ ਜਾਂਦਾ, ਜਾ ਕੇ ਇਹ ਅਬੋਰਸ਼ਨ ਕਰਾਉਂਦੇ ਆ। ਜਦੋਂ ਅਬੋਰਸ਼ਨ ਹੁੰਦਾ, ਅਬੋਰਸ਼ਨ ਤੋਂ ਬਾਅਦ ਜਦੋਂ ਘਰੇ ਆਉਂਦੇ, ਘਰੇ ਆ ਕੇ ਜਿਹੜੀ ਭੈਣ ਹੁੰਦੀ ਆ ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੀ ਹੈ ਕਿ ਮੇਰਾ ਤੁਸੀਂ ਧੱਕੇ ਨਾਲ ਅਬੋਰਸ਼ਨ ਕਰਾਤਾ, ਜੇ ਕਰਾਤਾ, ਉਹ ਕਰਾਤਾ, ਜਿਵੇਂ ਕਿ ਉਹਨੂੰ ਰਮੇਸ਼ ਕੁਮਾਰ ਨੇ ਸਿਖਾਇਆ ਸੀ। ਰਮੇਸ਼ ਕੁਮਾਰ ਨੂੰ ਫੋਨ ਕੀਤਾ ਜਾਂਦਾ, ਰਮੇਸ਼ ਕੁਮਾਰ ਸਿੱਧਾ ਥਾਣੇ ਜਾਂਦਾ, ਥਾਣੇ ਜਾ ਕੇ ਇੱਥੇ ਪਰਚਾ ਕਰਾਉਂਦਾ ਮਲੋਟ ਦੇ ਥਾਣੇ 'ਚ। ਉਸ ਤੋਂ ਬਾਅਦ ਪੁਲਿਸ ਨੂੰ ਲੈ ਕੇ ਆਪਦੀ ਭੈਣ ਦੇ ਘਰੇ ਪਹੁੰਚਦਾ। ਠੀਕ ਆ, ਵਿੱਚ ਪ੍ਰਾਹੁਣੇ ਦਾ ਨਾਮ ਵੀ ਲਿਖਿਆ ਹੁੰਦਾ, ਵਿੱਚ ਪ੍ਰਾਹੁਣੇ ਦੀ ਮਾਂ ਪਿਓ ਦਾ ਨਾਮ ਵੀ ਲਿਖਿਆ ਹੁੰਦਾ, ਵਿੱਚ ਉਸ ਡਾਕਟਰ ਦਾ ਵੀ ਨਾਮ ਲਿਖਿਆ ਹੁੰਦਾ ਜਿਹਨੇ ਅਬੋਰਸ਼ਨ ਕੀਤਾ ਹੁੰਦਾ। ਚਲੋ ਜੀ, ਜਦੋਂ ਹੁਣ ਸਹੁਰੇ ਪਰਿਵਾਰ ਨੇ ਸੋਚਿਆ ਵੀ ਸਾਰੇ ਜਣੇ ਫਸਦੇ ਪਏ ਆ, ਉਸ ਡਾਕਟਰ ਨੇ ਸੋਚਿਆ ਵੀ ਮੈਂ ਵੀ ਵਿੱਚ ਫਸਦਾ ਪਿਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਡੀਲ ਡਨ ਹੁੰਦੀ ਹੈ 4.5 ਲੱਖ ਦੇ ਵਿੱਚ, ਜਿਹਦੇ ਵਿੱਚੋਂ 2.5 ਲੱਖ ਰੁਪਈਆ ਉਸ ਡਾਕਟਰ ਨੇ ਭਰਿਆ ਜਿਹਨੇ ਅਬੋਰਸ਼ਨ ਕਰਾਇਆ ਸੀ ਤੇ 2 ਲੱਖ ਰੁਪਈਆ ਪ੍ਰਾਹੁਣੇ ਹਰਾਂ ਨੇ ਭਰਿਆ। 4.5 ਲੱਖ ਰੁਪਈਆ ਲੈ ਕੇ ਰਾਜੀਨਾਮਾ ਹੁੰਦਾ, ਉੱਥੋਂ ਵੀ ਉਹਦੇ ਭੈਣ ਦਾ ਤਲਾਕ ਕਰਾ ਕੇ ਘਰੇ ਲੈ ਆਉਂਦਾ, ਕਿਉਂਕਿ ਉਹਨਾਂ ਨੇ ਕਹਿਤਾ ਸੀ ਵੀ ਅਸੀਂ ਇਹੋ ਜਿਹੀ ਨੂੰਹ ਨਹੀਂ ਰੱਖਣੀ ਜਿਹਨੇ ਪਹਿਲਾਂ ਆਪ ਅਬੋਰਸ਼ਨ ਕਰਾਇਆ ਤੇ ਬਾਅਦ ਸਾਡੇ ਤੇ ਤੋਹਮਤ ਲਾਤੀ। ਹੁਣ ਰਮੇਸ਼ ਕੁਮਾਰ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਸੀ ਪੂਰਾ ਪੈਸੇ ਖਾਣ ਦਾ, ਕਿਉਂਕਿ ਭੈਣ ਦੇ ਪਹਿਲੇ ਵਿਆਹ 'ਚ 2 ਕਿੱਲੇ ਜ਼ਮੀਨ ਲੈ ਕੇ ਖਾ ਗਿਆ ਆਪਦੇ ਪ੍ਰਾਹੁਣੇ ਦੀ, ਦੂਜੇ ਵਿਆਹ ਦੇ ਵਿੱਚੋਂ 4.5 ਲੱਖ ਰੁਪਈਆ ਲੈ ਕੇ ਖਾ ਗਿਆ। ਉਸ ਤੋਂ ਬਾਅਦ ਰਮੇਸ਼ ਕੁਮਾਰ ਨੇ ਕੀਤਾ ਵੀ ਇੱਥੋਂ ਆਪਦਾ ਘਰ ਵੇਚਤਾ ਫਾਜ਼ਿਲਕਾ ਦੇ ਨੇੜਲੇ ਪਿੰਡ 'ਚੋਂ। ਇੱਥੋਂ ਘਰ ਵੇਚ ਕੇ ਇਹ ਜਲੰਧਰ ਦੇ ਕਿਸੇ ਨੇੜਲੇ ਪਿੰਡ ਦੇ ਵਿੱਚ ਜਾ ਕੇ ਵਸ ਜਾਂਦੇ ਆ। ਜਦੋਂ ਰਮੇਸ਼ ਕੁਮਾਰ ਜਲੰਧਰ ਜਾ ਕੇ ਵਸ ਜਾਂਦਾ, ਜਲੰਧਰ ਗਏ ਨੂੰ 2 ਕੁ ਮਹੀਨੇ ਹੋਏ ਹੁੰਦੇ ਆ, ਬਸੰਤ ਪੰਚਮੀ ਆਉਂਦੀ ਆ ਤੇ ਰਮੇਸ਼ ਦਾ ਵੀ ਆਪਦਾ ਇੱਕ ਬੇਟਾ ਹੁੰਦਾ। ਉਹ ਰਮੇਸ਼ ਕੁਮਾਰ ਦਾ ਮੁੰਡਾ ਕੋਠੇ ਤੇ ਪਤੰਗ ਉਡਾਉਣ ਡਿਆ ਹੁੰਦਾ ਤੇ ਉਹ ਕੋਠੇ ਤੋਂ ਥੱਲੇ ਡਿੱਗ ਪੈਂਦਾ, ਉਹਦੀ ਮੌਤ ਹੋ ਜਾਂਦੀ ਹੈ। ਹੁਣ ਰਮੇਸ਼ ਕੁਮਾਰ ਦਾ ਜਦੋਂ ਮੁੰਡਾ ਮਰ ਜਾਂਦਾ ਤਾਂ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ, ਉਹਦੀ ਘਰ ਵਾਲੀ ਵੀ ਡਿਪਰੈਸ਼ਨ ਦੀ ਸ਼ਿਕਾਰ ਹੋ ਜਾਂਦੀ ਆ। ਦੋਨੇ ਜਣੇ ਇਹ ਮੈਡੀਕਲ ਨਸ਼ਾ ਲੈਣ ਲੱਗ ਜਾਂਦੇ ਆ। ਮੈਡੀਕਲ ਨਸ਼ੇ ਤੋਂ ਹੌਲੀ ਹੌਲੀ ਇਹ ਚਿੱਟਾ ਵੀ ਲਾਉਣ ਲੱਗ ਜਾਂਦੇ ਆ। ਰਮੇਸ਼ ਕੁਮਾਰ ਨੇ ਮੁੜ ਕੇ ਉੱਥੇ ਜਾ ਕੇ ਕੀ ਦੱਸਿਆ ਨਵੇਂ ਪਿੰਡ ਦੇ ਵਿੱਚ ਕਿ ਮੇਰੀਆਂ ਦੋ ਭੈਣਾਂ ਨੇ, ਮੇਰੀ ਘਰ ਵਾਲੀ ਪਹਿਲਾਂ ਮਰ ਚੁੱਕੀ ਆ, ਜਿਹੜੀ ਆਪਦੀ ਭਾਣਜੀ ਸੀ ਉਹਨਾਂ ਨੂੰ ਇਹ ਦੱਸਿਆ ਕਰੇ ਵੀ ਇਹ ਮੇਰੀ ਬੇਟੀ ਆ, ਮੇਰੀ ਘਰ ਵਾਲੀ ਮਰ ਚੁੱਕੀ ਆ ਤੇ ਆਹ ਮੇਰੀਆਂ ਦੋ ਭੈਣਾਂ ਨੇ, ਇਹਨਾਂ ਦੇ ਪਹਿਲਾਂ ਤਲਾਕ ਹੋਏ ਨੇ, ਇਹਨਾਂ ਦੇ ਘਰ ਵਾਲੇ ਪਹਿਲਾਂ ਐਕਸੀਡੈਂਟ ਵਿੱਚ ਮਰ ਚੁੱਕੇ ਨੇ। ਚਲੋ ਜੀ, ਰਮੇਸ਼ ਕੁਮਾਰ ਨੇ ਕੀਤਾ ਉੱਥੇ ਜਾ ਕੇ ਆਪਦੀ ਭੈਣ ਦਾ ਤੀਜਾ ਵਿਆਹ ਕਰਤਾ ਤੇ ਆਪਦੀ ਘਰ ਵਾਲੀ ਦਾ ਵੀ ਵਿਆਹ ਕਰਤਾ। 2 ਕੁ ਮਹੀਨੇ ਭੈਣ ਉੱਥੇ ਰਹਿੰਦੀ ਆ। ਉਸ ਤੋਂ ਬਾਅਦ ਜਿਹੜੀ ਭੈਣ ਸੀਗੀ ਉਹਨੇ ਆਪਦੇ ਸਹੁਰੇ ਤੇ ਰੇਪ ਦਾ ਪਰਚਾ ਪਵਾਤਾ ਝੂਠਾ, ਤੇ ਪਰਚੇ ਪੁਰਚੇ ਵਿੱਚ ਪੰਚਾਇਤਾਂ ਪੰਚੂਤਾਂ ਹੋਈਆਂ, 2-3 ਲੱਖ ਰੁਪਈਆ ਇਹਨਾਂ ਨੇ ਉੱਥੋਂ ਲੈ ਕੇ ਉੱਥੋਂ ਵੀ ਤਲਾਕ ਕਰਾ ਲਿਆ। ਇਸੇ ਤਰ੍ਹਾਂ ਇਹਦੀ ਘਰ ਵਾਲੀ ਨੇ ਮੁੜ ਕੇ ਸਹੁਰਿਆਂ ਘਰੇ ਗੇਮ ਖੇਡੀ ਤੋਂ ਸੋਨਾ ਸੂਨਾ ਚੱਕ ਲਈ, ਲੜ ਘੁਲ ਕੇ ਉੱਥੋਂ ਪਰਚਾ ਲੈ ਲਿਆ, ਉੱਥੋਂ ਵੀ ਘਰੇ ਆ ਗਈ। ਇਸੇ ਤਰ੍ਹਾਂ ਫਿਰ ਇਹ ਆਪਦੀ ਘਰ ਵਾਲੀ ਦਾ ਦੂਜੀ ਵਾਰ ਵਿਆਹ ਕਰਦਾ, ਉੱਥੋਂ ਵੀ ਇਸ ਤਰ੍ਹਾਂ ਦਾ ਰੌਲਾ ਰੱਪਾ ਪੈਂਦਾ, ਸੋਨਾ ਸੂਨਾ ਚੱਕ ਲਿਆਉਂਦੀ ਉਹਨਾਂ ਦਾ, ਤੂੰ ਤੂੰ ਮੈਂ ਮੈਂ ਕਹਿ ਕਹਾ ਕੇ 2-2.5 ਲੱਖ ਲੈ ਕੇ ਰਾਜੀਨਾਮਾ ਕਰ ਲਿਆ ਕਰੇ, ਤਲਾਕ ਲੈ ਲਿਆ ਕਰੇ। ਰਮੇਸ਼ ਕੁਮਾਰ ਨੇ ਤਿੰਨ ਵਾਰੀ ਆਪਦੀ ਘਰ ਵਾਲੀ ਦਾ ਵਿਆਹ ਕੀਤਾ ਤੇ ਪੰਜ ਵਾਰੀ ਆਪਦੀ ਭੈਣ ਦਾ ਵਿਆਹ ਕੀਤਾ। ਕਾਹਦੀ ਖਾਤਰ? ਸਿਰਫ ਪੈਸੇ ਖਾਣ ਦੇ ਮਾਰੇ ਨੇ। ਪਹਿਲਾਂ ਆਪਦੀ ਭੈਣ ਨੂੰ ਵਿਆਹ ਦਿਆ ਕਰੇ, 2-4 ਮਹੀਨੇ ਬਾਅਦ ਉਸ ਰੌਲਾ ਪਵਾ ਦਿਆ ਕਰੇ, ਭੈਣ ਨੂੰ ਜਿਵੇਂ ਕਿਹਾ ਕਰੇ ਉਵੇਂ ਕਰ ਦਿਆ ਕਰੇ। ਉਸ ਤੋਂ ਬਾਅਦ ਮੁੰਡੇ ਵਾਲੇ ਡਰਦੇ ਪੈਸੇ ਦੇ ਦਿਆ ਕਰਨ, ਤਲਾਕ ਲੈ ਕੇ ਫਿਰ ਇਹ ਗਾਂਹ ਤੋਰ ਦਿਆ ਕਰੇ। ਇਸੇ ਤਰ੍ਹਾਂ ਇਹਨੇ ਆਪਦੀ ਤਿੰਨ ਵਾਰੀ ਘਰ ਵਾਲੀ ਦਾ ਵਿਆਹ ਕੀਤਾ। ਉਸ ਤੋਂ ਬਾਅਦ ਜਦੋਂ ਰਮੇਸ਼ ਕੁਮਾਰ ਨੇ ਦੇਖਿਆ ਵੀ ਹੁਣ ਵਿਆਹ ਵਾਲਾ ਖੇਡ ਖਡਈਆ ਬਹੁਤ ਹੋ ਗਿਆ, ਹੁਣ ਕਿਤੇ ਮੈਂ ਫੜਿਆ ਨਾ ਜਾਵਾਂ। ਹੁਣ ਦਿਨੋਂ ਦਿਨ ਰਮੇਸ਼ ਕੁਮਾਰ ਜਿਹੜਾ ਸੀਗਾ, ਉਹ ਨਸ਼ੇ ਦੀ ਦਲਦਲ 'ਚ ਬਹੁਤ ਜ਼ਿਆਦਾ ਵੜ ਚੁੱਕਿਆ ਸੀ, ਜ਼ਮੀਰ ਬਿਲਕੁਲ ਮਰ ਚੁੱਕੀ ਸੀ। ਉਸ ਤੋਂ ਬਾਅਦ ਰਮੇਸ਼ ਕੁਮਾਰ ਦੀ ਘਰ ਦੀ ਨੇ ਤੇ ਰਮੇਸ਼ ਕੁਮਾਰ ਦੀ ਭੈਣ ਨੇ ਦੂਜਾ ਕੰਮ ਚਲਾ ਲਿਆ, ਨਾਈਟਾਂ ਤੇ ਜਾਣਾ ਸ਼ੁਰੂ ਕਰਤਾ। ਕਦੇ ਉੱਧਰ ਚਲਾ ਜਾਇਆ ਕਰਨ, ਕਦੇ ਉੱਧਰ ਚਲੀਆਂ ਜਾਇਆ ਕਰਨ। ਕਈ ਵਾਰ ਰਮੇਸ਼ ਖੁਦ ਘਰੇ ਹੁੰਦਾ ਸੀਗਾ, ਰਾਤ ਨੂੰ ਇਹਨਾਂ ਦੇ ਘਰੇ ਬੰਦੇ ਆਉਂਦੇ ਹੁੰਦੇ ਸੀਗੇ। ਜਦੋਂ ਬੰਦੇ ਨੇ ਇਹਨਾਂ ਦੇ ਘਰੇ ਆਇਆ ਕਰਨਾ ਤਾਂ ਇਹਨੇ ਜਾਣ ਬੁੱਝ ਕੇ ਬਾਹਰ ਨਿਕਲ ਜਾਇਆ ਕਰਨਾ। ਲੋਕਾਂ ਨੇ ਸਾਰਾ ਕੁਝ ਕਰ ਕਰਾ ਕੇ ਇਹਦੀ ਘਰ ਵਾਲੀ ਤੇ ਇਹਦੀ ਭੈਣ ਨੂੰ ਪੈਸੇ ਦੇ ਕੇ ਚਲੇ ਜਾਇਆ ਕਰਨਾ। ਹੁਣ ਇਹ ਸਾਰਾ ਕੁਝ ਕੌਣ ਦੇਖ ਰਿਹਾ ਸੀਗਾ? ਹੁਣ ਇਹ ਸਾਰਾ ਕੁਝ ਉਹ ਭਾਣਜੀ ਦੇਖ ਰਹੀ ਸੀਗੀ। ਚਲੋ ਜੀ, ਭਾਣਜੀ ਜਿਵੇਂ ਜਿਵੇਂ ਸਾਲ ਗੁਜ਼ਰ ਰਹੇ ਸੀਗੇ, ਉਹ ਵੀ ਵੱਡੀ ਹੋ ਰਹੀ ਸੀਗੀ, ਪਰ ਉਹਦੀ ਪੜ੍ਹਨ ਲਿਖਣ ਦੇ ਵਿੱਚ ਬਹੁਤ ਜ਼ਿਆਦਾ ਲਗਨ ਸੀਗੀ। ਚਲੋ ਜੀ, ਉਹ ਸਰਕਾਰੀ ਸਕੂਲ 'ਚ ਪੜ੍ਹਦੀ ਰਹੀ, ਪਲੱਸ 2 ਤੱਕ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹੀ। ਉੱਥੇ ਉਹਨੂੰ ਕੋਈ ਚੰਗਾ ਟੀਚਰ ਮਿਲ ਗਿਆ। ਉਸ ਤੋਂ ਬਾਅਦ ਉਹ ਬੀਏ ਕਰਨ ਲੱਗ ਗਈ। ਉਸ ਟੀਚਰ ਨੇ ਉਹਦਾ ਖਰਚਾ ਚੱਕ ਲਿਆ ਵੀ ਕੋਈ ਗੱਲ ਨਹੀਂ, ਤੂੰ ਮੇਰੀ ਧੀ ਆ, ਤੂੰ ਪੜ੍ਹ, ਤੂੰ ਪੜ੍ਹਨ ਲਿਖਣ 'ਚ ਇੰਟੈਲੀਜੈਂਟ ਆ, ਵੀ ਕੋਈ ਗੱਲ ਨਹੀਂ, ਤੂੰ ਗਰੀਬ ਘਰ ਦੀ ਆ, ਮੈਂ ਤੇਰੀ ਸਪੋਰਟ ਕਰੂੰਗਾ। ਜਦੋਂ ਰਮੇਸ਼ ਕੁਮਾਰ ਹੱਦੋਂ ਜ਼ਿਆਦਾ ਨਸ਼ੇ ਦੀ ਦਲਦਲ 'ਚ ਵੜ ਗਿਆ, ਰਮੇਸ਼ ਕੁਮਾਰ ਦੀ ਫਿਰ ਇੱਕ ਦਿਨ ਮੌਤ ਹੋ ਜਾਂਦੀ ਹੈ। ਫਿਰ ਕੀ ਹੁੰਦਾ ਆ ਕਿ ਜਿਹੜੀ ਰਮੇਸ਼ ਕੁਮਾਰ ਦੀ ਭੈਣ ਹੁੰਦੀ ਆ, ਉਹ ਕਿਤੇ ਹੋਰ ਵਿਆਹ ਕਰਾ ਲੈਂਦੀ ਆ ਰਮੇਸ਼ ਕੁਮਾਰ ਦੇ ਮਰਨ ਤੋਂ ਬਾਅਦ, ਤੇ ਜਿਹੜੀ ਘਰ ਵਾਲੀ ਹੁੰਦੀ ਆ, ਉਹ ਵੀ ਕਿਤੇ ਮੁੜ ਕੇ ਹੋਰ ਵਿਆਹ ਕਰਾ ਲੈਂਦੀ ਆ। ਜਿਹੜੀ ਉਹ ਬੱਚੀ ਹੁੰਦੀ ਆ, ਉਹ ਵਿਚਾਰੀ ਇਕੱਲੀ ਰਹਿ ਜਾਂਦੀ ਹੁੰਦੀ ਆ, ਕਿਉਂਕਿ ਉਹ ਵਿਚਾਰੀ ਹੋਸਟਲ ਦੇ ਵਿੱਚ ਰਹਿੰਦੀ ਹੁੰਦੀ ਆ। ਉਹਦੇ ਪੜ੍ਹਨ ਦਾ ਜਿੰਨਾ ਵੀ ਖਰਚਾ ਚੱਕ ਰਿਹਾ ਹੁੰਦਾ, ਉਹ ਉਹਦਾ ਟੀਚਰ ਚੱਕ ਰਿਹਾ ਹੁੰਦਾ, ਜਿਹੜਾ ਕਿ ਉਹਨੂੰ ਕਹਿੰਦਾ ਸੀਗਾ ਕਿ ਤੂੰ ਮੇਰੇ ਧੀਆਂ ਵਰਗੀ ਆ। ਚਲੋ ਜੀ, ਉਹ ਭਾਣਜੀ ਬੀਏ ਕਰਦੀ ਆ। ਬੀਏ ਕਰਨ ਤੋਂ ਬਾਅਦ ਪੁਲਿਸ ਦੀ ਭਰਤੀ ਆਉਂਦੀ ਆ, ਪੁਲਿਸ ਦੀ ਭਰਤੀ ਦੇਖਦੀ ਆ ਤੇ ਉਹ ਸਿਲੈਕਟ ਹੋ ਜਾਂਦੀ ਆ ਤੇ ਰਮੇਸ਼ ਕੁਮਾਰ ਦੀ ਭਾਣਜੀ ਪੁਲਿਸ ਵਿੱਚ ਭਰਤੀ ਹੋ ਜਾਂਦੀ ਆ। ਹੁਣ ਰਮੇਸ਼ ਕੁਮਾਰ ਦੀ ਭਾਣਜੀ ਜਦੋਂ ਪੁਲਿਸ ਦੇ ਵਿੱਚ ਭਰਤੀ ਹੋ ਜਾਂਦੀ ਆ, ਉਸ ਤੋਂ 6 ਮਹੀਨਿਆਂ ਬਾਅਦ ਉਹ ਆਪਦੇ ਪਿਓ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ। ਹੁਣ ਜਦੋਂ ਵਿਚਾਰੀ ਨੇ ਪਿੰਡ ਛੱਡਿਆ ਸੀ, ਆਪਦੇ ਪਿਓ ਦਾ ਘਰ ਛੱਡਿਆ ਸੀਗਾ, ਉਦੋਂ ਸਿਰਫ ਉਹ 6 ਸਾਲਾਂ ਦੀ ਸੀਗੀ। ਆਪਦੇ ਪਿਓ ਦਾ ਘਰ ਛੱਡਣ ਤੋਂ ਬਾਅਦ ਮੁੜ ਕੇ ਉਹ ਕਦੇ ਉਸ ਪਿੰਡ ਦੇ ਵਿੱਚ ਗਈ ਨਹੀਂ। ਪਰ ਜਦੋਂ ਪੁਲਿਸ ਦੇ ਵਿੱਚ ਭਰਤੀ ਹੋਈ, ਫਿਰ ਉਹਨੇ ਆਪਦੇ ਪਿਓ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਫਿਰ ਉਸ ਭੈਣ ਦੇ ਕੋਲ ਇੱਕ ਵੋਟਰ ਕਾਰਡ ਸੀ ਆਪਦੇ ਪਿਓ ਦਾ, ਬਹੁਤ ਪੁਰਾਣਾ। ਉਸ ਵੋਟਰ ਕਾਰਡ ਦੇ ਉੱਪਰ ਨਾਮ ਲਿਖਿਆ ਹੋਇਆ ਸੀਗਾ, ਪਿੰਡ ਦਾ ਨਾਮ ਲਿਖਿਆ ਹੋਇਆ ਸੀਗਾ। ਭੈਣ ਗੂਗਲ ਮੈਪ ਤੇ ਉਸ ਪਿੰਡ ਦੀ ਸਰਚ ਕਰਦੀ ਆ, ਉਸ ਪਿੰਡ ਦੇ ਵਿੱਚ ਪਹੁੰਚਦੀ ਆ, ਪੁੱਛ ਪੁਛਾ ਕੇ ਆਪਦਾ ਘਰ ਲੱਭਦੀ ਆ। ਤੇ ਜਿਹੜਾ ਉਹ ਘਰ ਆ, ਉਹਦੇ 'ਚ ਗੋਡੇ ਗੋਡੇ ਘਾਹ ਉੱਗਿਆ ਹੋਇਆ, ਗੇਟ ਨੂੰ ਤਾਲਾ ਲੱਗਿਆ ਜਿਹੜਾ ਕਿ ਜੰਗਾਲੋ ਜੰਗਾਲ ਹੋਇਆ ਪਿਆ, ਘਰ ਦੇ ਬੂਹੇ ਬਾਰੀਆਂ ਟੁੱਟੇ ਪਏ ਆ। ਪੁਰਾਣਾ ਜਿਹਾ ਘਰ ਆ ਦੋ ਕੁ ਮਕਾਨਾਂ ਦਾ। ਚਲੋ ਜੀ, ਜਦੋਂ ਭੈਣ ਨੇ ਆਂਢ ਗੁਆਂਢ ਚੋਂ ਪੁੱਛਿਆ ਕਿ ਮੇਰਾ ਪਿਓ ਕਦੇ ਇੱਥੇ ਆਇਆ, ਤਾਂ ਆਂਢ ਗੁਆਂਢ ਨੇ ਕਿਹਾ ਵੀ ਜਦੋਂ ਉਹਦਾ ਤਲਾਕ ਹੋ ਗਿਆ ਸੀਗਾ, ਜਦੋਂ ਉਹਦੇ ਸਹੁਰੇ ਉਹਦੇ ਕੋਲੋਂ 2 ਕਿੱਲੇ ਜ਼ਮੀਨ ਲੈ ਗਏ ਸੀ, ਉਸ ਤੋਂ ਬਾਅਦ ਉਹ ਕਦੇ ਵੀ ਨਹੀਂ ਆਇਆ। ਜਿਹੜੀ ਉਹਦੀ 2 ਕਿੱਲੇ ਜ਼ਮੀਨ ਆ, ਉਹ ਕਾਫੀ ਸਾਲਾਂ ਤੋਂ ਇੱਕ ਹੀ ਬੰਦਾ ਠੇਕੇ ਤੇ ਵਾਹ ਰਿਹਾ, ਹੁਣ ਤਾਂ ਉਹ ਕਬਜ਼ਾ ਕਰੀ ਬੈਠਾ। ਚਲੋ ਜੀ, ਉਸ ਤੋਂ ਬਾਅਦ ਭੈਣ ਨੇ ਉਸ ਬੰਦਿਆਂ ਨਾਲ ਅਪਰੋਚ ਕੀਤੀ ਜਿਹੜੇ ਬੰਦੇ ਉਹ 2 ਕਿੱਲੇ ਜ਼ਮੀਨ ਵਾਹ ਰਹੇ ਆ।
ਉਹਨਾਂ ਨੇ ਵੀ ਅੱਗੋਂ ਹੱਥ ਖੜ੍ਹੇ ਕਰਤੇ ਵੀ ਤੇਰਾ ਪਿਓ ਤਾਂ ਸਾਡੇ ਤੋਂ ਪੈਸੇ ਲੈ ਗਿਆ ਸੀ, ਜੇ ਕਰ ਗਿਆ ਸੀ, ਉਹ ਕਰ ਦਿਆ, ਗਰਦੌਰੀ ਸਾਡੇ ਨਾਲ ਬੋਲਦੀ ਆ, ਜੇ ਸਾਡੇ ਨਾਲ ਬੋਲਦਾ, ਉਹ ਸਾਡੇ ਨਾਲ ਬੋਲਦਾ। ਚਲੋ ਜੀ, ਭੈਣ ਨੇ ਉਹਨਾਂ ਤੇ ਵੀ ਕੇਸ ਲਾਇਆ ਆਪਦੀ ਉਹ 2 ਕਿੱਲੇ ਜ਼ਮੀਨ ਵਾਪਸ ਲੈਣ ਲਈ। ਹੁਣ ਭੈਣ ਆਪਦੇ ਪਿਓ ਨੂੰ ਮਿਲਣਾ ਚਾਹੁੰਦੀ ਹੈ। ਹੁਣ ਪਿਓ ਦਾ ਕੋਈ ਸੰਪਰਕ ਨੰਬਰ ਨਹੀਂ ਹੈਗਾ, ਨਾ ਪਿਓ ਨੂੰ ਪਤਾ ਕਿ ਮੇਰੀ ਧੀ ਕਿੱਥੇ ਹੈ, ਹੁਣ ਨਾ ਧੀ ਨੂੰ ਪਤਾ ਕਿ ਮੇਰਾ ਪਿਓ ਜਿਉਂਦਾ ਜਾਂ ਮਰ ਗਿਆ। ਉਹ ਭੈਣ ਨੇ ਹੁਣ ਸਾਡੇ ਨਾਲ ਸੰਪਰਕ ਕੀਤਾ ਤੇ ਉਹ ਭੈਣ ਚਾਹੁੰਦੀ ਸੀਗੀ ਇਹ ਮੇਰੀ ਹੱਡ ਬੀਤੀ ਲੋਕਾਂ ਤੱਕ ਪਹੁੰਚੇ, ਲੋਕ ਵੱਧ ਤੋਂ ਵੱਧ ਸ਼ੇਅਰ ਕਰਨ ਇਸ ਚੀਜ਼ ਨੂੰ, ਤਾਂ ਜੋ ਇਹ ਕਹਾਣੀ ਉਹਦੇ ਪਿਓ ਤੱਕ ਪਹੁੰਚੇ ਜਿਹੜਾ ਕਿ ਦੁਬਈ ਦੇ ਵਿੱਚ ਬੈਠਾ। ਜੇਕਰ ਇਹ ਕਹਾਣੀ ਉਸ ਧੀ ਦੇ ਪਿਓ ਤੱਕ ਪਹੁੰਚਦੀ ਆ ਤਾਂ ਉਹ ਸਾਡੇ ਨਾਲ ਮੈਸੇਂਜਰ ਦੇ ਉੱਪਰ ਸੰਪਰਕ ਕਰੇ ਤੇ ਅਸੀਂ ਇਹਨਾਂ ਦੋਨਾਂ ਨੂੰ ਮਿਲਾਉਣ ਦਾ ਯਤਨ ਕਰਾਂਗੇ। ਪਰ ਮੈਂ ਇਸ ਭੈਣ ਨੂੰ ਸਲੂਟ ਕਰਦਾ ਕਿ ਇਸ ਭੈਣ ਦੀਆਂ ਰਗਾਂ ਦੇ ਵਿੱਚ ਇੱਕ ਖਾਨਦਾਨੀ ਖੂਨ ਦੌੜਦਾ। ਬੇਸ਼ੱਕ ਇਹ ਬੜੇ ਗੰਦੇ ਜਿਹੇ ਮਾਹੌਲ ਦੇ ਵਿੱਚ ਜਵਾਨ ਹੋਈ, ਕਿਉਂਕਿ ਮਾਂ ਦਾ ਕਰੈਕਟਰ ਵੀ ਬਹੁਤ ਮਾੜਾ ਸੀ, ਮਾਮੇ ਦਾ ਕਰੈਕਟਰ ਵੀ ਬਹੁਤ ਮਾੜਾ ਸੀ, ਮਾਮੀ ਦਾ ਕਰੈਕਟਰ ਵੀ ਬਹੁਤ ਮਾੜਾ ਸੀ। ਚਾਰ ਚੁਫੇਰੇ ਇਹੋ ਜਿਹਾ ਮਾਹੌਲ ਸੀ, ਘਰ ਦੇ ਵਿੱਚ ਬੰਦੇ ਆਉਂਦੇ ਜਾਂਦੇ, ਮਾਮੀ ਵੀ ਕਿਰਾਏ ਤੇ ਜਾਂਦੀ, ਮਾਂ ਵੀ ਇਸ ਭੈਣ ਦੀ ਕਿਰਾਏ ਤੇ ਜਾਂਦੀ, ਬੜਾ ਕੁਝ ਗਲਤ ਸੀਗਾ। ਪਰ ਫਿਰ ਵੀ ਇਸ ਧੀ ਨੇ ਆਪਦੀ ਪੜ੍ਹਾਈ ਦੇ ਵਿੱਚ ਖਿਆਲ ਰੱਖਿਆ, ਕੱਲੀ ਨੇ ਆਪਦਾ ਬਚਪਨ ਬਿਤਾਇਆ, ਕੱਲੀ ਨੇ ਜਵਾਨੀ ਬਿਤਾਈ, ਪੜ੍ਹ ਲਿਖ ਕੇ ਅੱਜ ਪੁਲਿਸ ਦੇ ਵਿੱਚ ਭਰਤੀ ਹੋ ਗਈ। ਵਾਕਈ ਜਿਹੜਾ ਖਾਨਦਾਨੀ ਖੂਨ ਹੁੰਦਾ, ਉਹ ਇੱਕ ਨਾ ਇੱਕ ਦਿਨ ਬੋਲਦਾ ਜ਼ਰੂਰ ਆ। ਤੇ ਅਸੀਂ ਇਸ ਭੈਣ ਨੂੰ ਸਲੂਟ ਕਰਦੇ ਹਾਂ ਜਿਹੜੀ ਕਿ ਆਪਦੇ ਦਮ ਤੇ ਪੜ੍ਹ ਲਿਖ ਕੇ ਪੁਲਿਸ ਵਿੱਚ ਭਰਤੀ ਹੋਈ ਹੈ। ਤੇ ਭੈਣ ਨੇ ਉਸ ਟੀਚਰ ਮੈਡਮ ਦਾ ਟੈਟੂ ਆਪਣੀ ਬਾਂਹ ਦੇ ਉੱਪਰ ਛਪਾਇਆ, ਜਿਹਦੀ ਬਦੌਲਤ ਅੱਜ ਭੈਣ ਪੁਲਿਸ ਦੇ ਵਿੱਚ ਭਰਤੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ਾਇਦ ਇਹ ਪਿਓ ਧੀ ਇਕੱਠੇ ਹੋ ਜਾਣ ਤਾਂ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਵੀ ਨਹੀਂ ਹੋਊਗਾ। ਬਾਕੀ ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।